Punjab Singh channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਸੋਨੀ ਬੂਥਗੜੀਆ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਪਿੰਡ ਕੋਠਿਆ ਰੌੜ, ਜਿੱਥੇ ਇੱਕ ਚੋਰੀ ਹੋਈ ਆ ਤੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਚੋਰੀ ਚੋਰ ਵੱਲੋਂ ਕਿਸ ਤਰੀਕੇ ਨਾਲ ਕੀਤੀ ਗਈ ਆ। ਤੇ ਘਰ ਦੇ ਵਿੱਚ ਤੁਸੀਂ ਇਸ ਵਕਤ ਦਾ ਜੋ ਮਾਹੌਲ ਵੀ ਦੇਖ ਸਕਦੇ ਹੋ, ਇਸ ਵਕਤ ਲੋਕਾਂ ਦਾ ਇਕੱਠ ਵੀ ਦੇਖ ਸਕਦੇ ਆ ਤੇ ਤੁਹਾਨੂੰ ਇਸ ਵਕਤ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਚੋਰ ਵੱਲੋਂ ਜੋ ਚੋਰੀ ਕਿਸ ਤਰੀਕੇ ਨਾਲ ਕੀ- ਕੀਤੀ ਗਈ ਆ ਤੁਸੀਂ ਦੇਖ ਸਕਦੇ ਆ। ਜਿੱਥੇ ਇੱਕ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹੀਆਂ ਨੇੜੇ ਜਾ ਕੇ ਦਿਖਾਵੇ ਤਸਵੀਰਾਂ।
ਚੋਰੀਆਂ ਵੀਰੇ ਨਾਲੇ
ਇਹ ਚੋਰਾ ਖੱਡਾ ਮਾਰ ਕੇ ਜੋ ਚੋਰੀ ਕੀਤੀ ਗਈ ਆ ਤੁਸੀਂ ਦੇਖ ਸਕਦੇ ਆ। ਇੱਟਾਂ ਕੱਢੀਆਂ, ਇੱਟਾਂ ਕੱਢ ਕੇ ਜੋ ਚੋਰੀ ਕੀਤੀ ਗਈ ਆ, ਅੰਦਰ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਜਾਵਾਂ- ਦਿਖਾਵਾਂਗੇ ਜਾ ਕੇ। ਤਾਂ ਬਾਕੀ ਮੌਕੇ ਤੇ ਜੋ ਲੋਕ ਮੌਜੂਦ ਨੇ ਇਹਨਾਂ ਤੋਂ ਵੀ ਕੁਝ ਕਹਿਣਾ ਚਾਹੁੰਦੇ ਆ, ਜਰੂਰ ਪੁੱਛਣਾ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਗੱਲ ਵੀਰੇ ਇਹ ਆ ਵੀ ਸਵੇਰੇ ਨਾ ਜਦੇ ਚਾਰ ਵਜੇ ਚਾਰ ਵਜੇ ਸੀ, ਸਾਢੇ ਕੁ ਚਾਰ ਦਾ ਟਾਈਮ ਸੀ।
ਜੀ ਜੀ।
ਇਹ ਮੀਆਂ ਵੀ ਮੀਆਂ ਵੀ ਉੱਪਰ ਖੜੇ ਸੀਗੇ ਤੇ ਇਹਨਾਂ ਨੇ ਰੌਲਾ ਪਾ ਰਹੇ ਸੀ।
ਜੀ।
ਮੈਂ ਇੱਥੇ ਘੁੰਮਣ ਆ ਰਿਹਾ ਸੀਗਾ, ਘੁੰਮਦਾ ਫਿਰਦਾ ਹੁੰਦਾ ਮੈਂ, ਤੇ ਘੁੰਮਦੇ ਸਾਰੇ ਮੈਨੂੰ ਉਹਨਾਂ ਨੇ ਦੱਸਿਆ ਵੀ ਮੈਂ ਵੀ ਸਾਡੇ ਅੰਦਰ ਕੁੰਡਾ ਲੱਗਿਆ ਹੋਇਆ।
ਜੀ ਜੀ
ਜਿਹਦੇ ਕੁੰਡਾ ਲੱਗਿਆ, ਇਹਨਾਂ ਨੇ ਇੱਟਾਂ ਦੇਖੀਆਂ, ਕਹਿੰਦੇ ਵੀ ਚੋਰੀ ਹੋ ਗਈ। ਤੇ ਭਾਈ ਸਾਹਿਬ ਇੱਥੇ ਖੜੇ ਮੇਵਾ ਸਿੰਘ ਜਿਹੜੇ ਪ੍ਰਧਾਨ ਆ ਗੁਰਦੁਆਰੇ ਦੇ, ਇਹ ਕਹਿੰਦੇ ਵੀ ਅੰਦਰ ਵੜ ਕੇ ਦੇਖੋ। ਮੈਂ ਕਿਹਾ ਆਪਾਂ ਅੰਦਰ ਨਹੀਂ ਵੜਨਾ, ਵੀ ਤੁਸੀਂ ਮੁਲਾਜ਼ਮ ਬੁਲਾਓ ਜਾਂ ਸਰਪੰਚ ਨੂੰ ਫੋਨ ਕਰੋ।
ਜੀ।
ਤੇ ਸਰਪੰਚ ਨੂੰ ਫੋਨ ਕੀਤਾ, ਚਲੋ ਸਰਪੰਚ ਨੇ ਨਹੀਂ ਚੱਕਿਆ, ਉਹਦੀ ਵਾਈਫ ਨੇ ਚੱਕਿਆ ਤੇ ਭਰਜਾਈ ਲੱਗਦੀ ਸਾਡੀ ਉਹ ਸਰਪੰਚ ਨੇ ਮੌਕੇ ਦੀ। ਉਹ ਕਹਿੰਦੀ ਕੋਈ ਨਹੀਂ ਵੀ ਭਾਜੀ ਤੁਹਾਡਾ ਉੱਠਦਾ ਤੇ ਮੈਂ ਭੇਜ ਦਿੰਦੀ ਆ। ਉਸ ਤੋਂ ਬਾਅਦ ਮੁਲਾਜ਼ਮ ਆਏ, ਮੁਲਾਜ਼ਮਾਂ ਨੇ ਦੇਖ ਕੇ ਹੁਣ ਮੁਲਾਜ਼ਮ ਵੀ ਆਪਦਾ ਲਿਖ ਤੇ ਲਿਖਤੀ ਰੂਪ ਚ ਲੈ ਕੇ ਤੇ ਆਪਣੇ ਦੋ ਚੋਰੀਆਂ ਦੋ ਹੋਈਆਂ ਇੱਧਰ ਵੀ ਤੇ ਇੱਕੋ ਘਰ ਉੱਪਰਲੀ ਸਾਈਡ ਆ ਜੀ।
ਜੀ। ਅ, ਦੱਸਿਆ ਜਾ ਰਿਹਾ ਮੌਕੇ ਤੇ ਕਿ ਚੋਰੀਆਂ ਦੋ ਜਗ੍ਹਾ ਹੋਈਆਂ ਇੱਕੋ ਟਾਈਮ ਇੱਕੋ ਦਿਨ ਦੇ ਵਿੱਚ। ਤੇ ਬਾਕੀ ਤੁਹਾਨੂੰ ਉਧਰ ਵੀ ਤਸਵੀਰਾਂ ਦਿਖਾਵਾਂਗੇ ਤੇ ਇਸ ਵਕਤ ਜੋ ਘਰ ਦੇ ਮੈਂਬਰ ਨੇ ਉਹਨਾਂ ਨੇ ਵੀ ਗੱਲਬਾਤ ਕਰਦੇ ਤੇ ਤੁਹਾਨੂੰ ਪੂਰੀਆਂ ਅੰਦਰ ਦੀਆਂ ਤਸਵੀਰਾਂ ਦਿਖ ਇਹ ਘਰ ਆ, ਘਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਆ ਇਸ ਘਰ ਦੇ ਵਿੱਚ ਜੋ ਚੋਰੀ ਹੋਈ ਆ। ਤੇ ਬਾਕੀ ਮੌਕੇ ਤੇ ਜੋ ਵੀ ਸਰਪੰਚ ਸਾਹਿਬਾਨ ਪਿੰਡ ਦੇ ਲੋਕ ਮੌਜੂਦ ਨੇ ਤੇ ਗੱਲਬਾਤ ਜ਼ਰੂਰ ਕਰਾਂਗੇ। ਤੇ ਆਖਰ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਕਿ ਅ, ਕਿਸ ਕਿਸ ਘਰ 'ਚ ਚੋਰੀ ਹੋਈ ਆ, ਕਿਸ ਕਮਰੇ 'ਚ ਚੋਰੀ ਆ, ਅਲਮਾਰੀ ਦੀਆਂ ਜੋ ਤਸਵੀਰਾਂ, ਜੋ ਸਮਾਨ ਹਜੇ ਤੱਕ ਏਦਾਂ ਹੀ ਵਿਖਰਿਆ ਪਿਆ, ਤੁਹਾਨੂੰ ਪੂਰਾ ਸਮਾਨ ਦਿਖਾਉਂਦੇ ਆ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਆ, ਲਵਾਰੀ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਆ, ਲਵਾਰੀ ਦੀ ਤਸਵੀਰਾਂ ਵੀ ਜੋ ਚੋਰੀ ਹੋਈ ਆ। ਤੇ ਬਾਕੀ ਜਾਣਕਾਰੀ ਲੈਣ ਦੀ ਪੂਰੀ ਕੋਸ਼ਿਸ਼ ਕਰਾਂਗੇ ਘਰਦਿਆਂ ਨਾਲ ਗੱਲਬਾਤ ਕਰਕੇ ਕਿ ਆਖਰ ਉਹਨਾਂ ਦੇ ਘਰੋਂ ਕੀ ਕੋਈ ਗਹਿਣਾ ਗੱਟਾ ਚੋਰੀ ਹੋਇਆ ਜਾਂ ਕੋਈ ਪੈਸਾ ਹੋਇਆ, ਪੂਰੀ ਜਾਣਕਾਰੀ ਜ਼ਰੂਰ ਲਵਾਂਗੇ। ਇਸ ਵਕਤ ਦੀਆਂ ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਆ। ਇਹ ਸੀ ਜੋ ਖੱਡਾ ਜਿੱਥੋਂ ਚੋਰ ਚੋਰਾਂ ਵੱਲੋਂ ਵੜ ਕੇ ਜੋ ਚੋਰੀ ਕੀਤੀ ਗਈ ਆ, ਤੁਸੀਂ ਦੇਖ ਸਕਦੇ ਆ। ਤੇ ਆਹ ਸਮਾਨ ਵੀ ਤੁਸੀਂ ਦੇਖ ਸਕਦੇ ਹੋ ਉੱਦੀ ਵਿਖਰਿਆ ਪਿਆ। ਤੇ ਬਾਕੀ ਘਰ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੋਸ਼ਿਸ਼ ਪੂਰੀ ਕਰਦੇ ਹਾਂ ਕਿ ਅਗਰ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਕੀ ਗੱਲਬਾਤ ਹੋਈ ਸੀ। ਹਾਂਜੀ, ਦੱਸੋ ਕੁਛ ਕੀ ਗੱਲਬਾਤ ਹੋਈ ਆ, ਮਤਲਬ ਕੀ ਚੋਰੀ ਹੋਇਆ?
ਕੱਖ ਨਹੀਂ ਛੱਡ ਕੇ ਗਏ ਭਰਾਵਾ, ਸਭ ਕੁਛ ਲੁੱਟ ਕੇ ਲੈ ਗਏ।
ਕੀ ਸਮਾਨ ਪਿਆ ਸੀਗਾ ਤੁਹਾਡੇ ਅਲਮਾਰੀ 'ਚ ਜੀ?
ਮੇਰੇ ਦੋ ਸੈੱਟ ਸੋਨੇ ਦੇ ਆ, ਸਹੁਰਿਆਂ ਵਾਲਾ ਵੀ ਆ, ਘਰ ਦਾ ਵੀ ਆ, ਮੇਰੇ ਮਾਪਿਆਂ ਵਾਲਾ।
ਜੀ। ਜੀ।
ਚਾਰ ਜੋ ਚਾਰ ਮੁੰਦੀਆਂ ਵਾ, ਦੋ ਜੋੜੇ ਬਾਲੀਆਂ ਦੇ ਆ, ਇੱਕ ਛੋਟਾ ਜੋੜਾ ਬਾਲੀਆਂ ਦਾ, ਮੁੰਡੇ ਦੀ ਤਵੀਤੀਆਂ, ਦੋ ਚੋ ਝਾਂਜਰਾਂ ਦੇ ਬਣਾਏ ਕੁੜੀਆਂ ਜੋਗੇ ਦਸ ਦਸ ਤੋਲਿਆਂ ਦੇ, ਪੰਜ ਛੇ ਤੋਲੇ ਆ ਕੰਗਣਾਂ ਦੇ ਨਿਆਣਿਆਂ ਦੇ, ਬੱਚਿਆਂ ਦੇ, ਸਾਰਿਆਂ ਦੇ, ਚਾਰ ਨਿਆਣਿਆਂ ਦੀ ਮੇਰੇ ਕੋਲ।
ਜੀ। ਜੀ। ਜੀ।
ਨਹੀਂ ਛੱਡ ਗਏ।
ਤੇ ਜੋ ਕੋਈ ਪੈਸ ਪੈਸਾ ਵੀ ਸੀਗਾ ਕੋਈ?
ਤੀਹ ਹਜ਼ਾਰ ਕੈਸ਼ ਆ ਮੇਰੇ ਬਟੂਏ 'ਚ, ਹੁਣ ਤੁਹਾਨੂੰ ਪਤਾ ਰੱਖੀ ਦਿੰਦੀਆਂ ਜਨਾਨੀਆਂ, ਪੰਜ ਹਜ਼ਾਰ ਰੁਪਇਆ ਰੱਖਿਆ, ਉਹ ਵੀ ਆਹ ਖੋਲ ਕੇ ਵਿੱਚੋਂ ਲੈ ਗਏ, ਕੱਖ ਨਹੀਂ ਛੱਡ ਕੇ ਗਏ।
ਤੁਸੀਂ ਅ, ਘਰੇ ਸੀਗੇ ਜਾਂ ਕਿਤੇ ਗਏ ਹੋਏ ਸੀਗੇ ਜੀ?
ਨਾ, ਅਸੀਂ ਸਾਰੇ ਬਰਾਂਡੇ 'ਚ ਪਏ ਆ, ਰਾਤ ਦੀ ਗੱਲ ਆ।
ਕੋਈ ਖੜਕਾ ਹੋਇਆ, ਤੁਹਾਨੂੰ ਕੁਝ ਪਤਾ ਨਹੀਂ ਲੱਗਿਆ?
ਕੋਈ ਖੜਕੇ ਦਾ ਨਹੀਂ ਸੁਣਿਆ ਹੈਗਾ। ਤਾਂ ਸਵੇਰੇ ਜਦ ਦੇਖਿਆ, ਦਰਵਾਜ਼ਾ ਖੋਲ੍ਹਿਆ, ਦਰਵਾਜ਼ਾ ਅੰਦਰੋਂ ਭੰਨਾ ਮੈਂ, ਬਾਹਰੋਂ ਨਹੀਂ ਖੋਲ੍ਹਿਆ, ਫਿਰ ਇਹਨਾਂ ਦੇ ਡੈਡੀ ਨੂੰ ਉਠਾ ਲਿਆ। ਮੈਂ ਕਿਹਾ ਵੀ ਅੰਦਰ ਕਿਹੜਾ ਸੁੱਤਾ ਪਿਆ, ਵੀ ਨਿਆਣਾ ਵੀ ਕੋਈ ਸੁੱਤਾ ਪਿਆ ਜਾਂ ਤੁਸੀਂ? ਕਹਿੰਦਾ ਨਹੀਂ ਵੀ ਅੰਦਰੋਂ ਵੀ ਦਰਵਾਜ਼ਾ ਲੱਗਿਆ ਹੈ।
ਜੀ, ਕੈਸ਼ ਤੀਹ ਹਜ਼ਾਰ ਰੁਪਇਆ ਸੀਗਾ ਜੀ?
ਹਾਂਜੀ, ਕੱਲ੍ਹ ਪਾਪਿਆਂ ਦੇ ਅਸੀਂ।
ਕੈਸ਼ ਦੱਸਿਆ ਜਾ ਰਿਹਾ ਕੈਸ਼ ਤੀਹ ਹਜ਼ਾਰ ਰੁਪਏ ਸੀ ਤੇ ਬਾਕੀ ਕੋਈ ਗਹਿਣਾ ਗੱਟਾ ਵੀ ਸੀਗਾ ਤੇ ਉਹਨਾਂ ਦਾ ਮਤਲਬ ਗਹਿਣਾ ਗੱਟਾ ਵੀ ਚੋਰੀ ਹੋਇਆ। ਤੇ ਬਾਕੀ ਜੋ ਘਰ ਦੇ ਮੇਨ ਪਰਿਵਾਰਕ ਮੈਂਬਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰ ਜਾਣਕਾਰੀ। ਹਾਂਜੀ ਸਰ, ਜਾਣਕਾਰੀ ਦਿਓ, ਅ, ਕੀ ਗੱਲਬਾਤ ਹੋਈ ਸੀ ਆਖਰ?
ਸਾਨੂੰ ਸਵੇਰੇ ਪਤਾ ਲੱਗਿਆ ਜੀ ਪੰਜ ਵਜੇ
ਜੀ। ਜੀ।
ਅਤੇ ਅੰਦਰਲਾ ਕੁੰਡਾ ਲੱਗਿਆ ਸੀਗਾ
ਜੀ।
ਅਤੇ ਉੱਥੋਂ ਤਾਕੀ ਦੇ ਵਿੱਚ ਲਾਈਟ ਜਗਾ ਕੇ ਦੇਖੀ, ਸਮਾਨ ਸਾਰਾ ਖਿਲਰਿਆ।
ਜੀ।
ਪਰਲੇ ਪਾਸੇ ਇੱਟਾਂ ਪੱਟੀਆਂ ਹੋਈਆਂ।
ਹਾਂਜੀ।
ਸਾਨੂੰ ਕੁਛ ਨਹੀਂ ਪਤਾ ਲੱਗਿਆ ਵੀ ਕਿੰਨੇ ਵਜੇ ਕਰ ਕਰਕੇ ਗਏ ਕੰਮ ਇਹ।
ਜੀ।
ਅਸੀਂ ਬਾਹਰ ਸੁੱਤੇ ਪਏ ਸੀਗੇ।
ਤੇ ਸਰ ਇੱਕ ਜਾਣਕਾਰੀ ਦਿਓ, ਅ, ਲਵਾਰੀ ਦੇ ਵਿੱਚ ਜੋ ਸਮਾਨ ਸੀ ਤੁਹਾਡਾ ਕੋਈ ਕੀ ਕੀ ਪਿਆ ਸੀਗਾ ਜੀ?
ਉਹਦੇ ਵਿੱਚ ਸੱਤ ਅੱਠ ਅੱਠ ਤੋਲੇ ਸੋਨਾ ਹੈਗਾ ਜੀ।
ਜੀ।
ਅੱਠ ਤੋਲੇ ਸੋਨਾ ਹੈ ਜੀ, ਤੀਹ ਕੁ ਹਜ਼ਾਰ ਰੁਪਏ ਨਗਦ ਸੀਗਾ, ਬਾਕੀ ਚਾਂਦੀ ਸੀ ਦਸ ਬਾਰਾਂ ਤੋਲੇ ਜੀ।
ਜੀ। ਜੀ। ਤੇ ਮਤਲਬ ਸਮਾਨ ਕੁਛ ਵੀ ਨਹੀਂ ਛੱਡਿਆ ਜੀ?
ਹਾਂਜੀ, ਕੁਛ ਨਹੀਂ ਹੈਗਾ ਜੀ। ਲੋਕ ਤੋੜ ਦਿੱਤਾ ਲਵਾਰੀ ਦਾ ਵੀ, ਪੇਟੀ ਦਾ ਵੀ, ਅਤੇ ਚਾਬੀ ਉੱਦੇ ਦੀ ਉੱਦੇ ਪਈ ਆ।
ਜੀ। ਜੀ, ਅ, ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਇਤਲਾਹ ਕੀਤੀ ਹੈ ਜੀ?
ਹਾਂਜੀ, ਪੁਲਿਸ ਪ੍ਰਸ਼ਾਸਨ ਆਇਆ ਸੀ, ਹੁਣ ਮੌਕਾ ਦੇਖ ਕੇ ਗਏ ਜੀ।
ਜੀ।
ਅਤੇ ਐਸ ਐਚ ਆ ਰਹੀ ਮਿਹਰਬਾਨ ਤੋਂ।
ਜੀ।
ਹਾਂਜੀ।
ਅ, ਤੁਸੀਂ ਦੇਖਿਆ ਜਾ ਰਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਸਾਡੇ ਨਾਲ ਮੌਕੇ ਤੇ ਇਸ ਵਕਤ ਮੌਜੂਦਾ ਸਰਪੰਚ ਮ- ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਅ, ਸਰ ਕੀ ਕਹਿਣਾ ਚਾਹੋਗੇ, ਦੇਖਿਆ ਜਾਵੇ ਤਾਂ ਇਸ ਵਕਤ ਦਾ ਜੋ ਮਾਹੌਲ ਆ?
ਇਹ ਦੇਖਣ 'ਚ ਤਾਂ ਇਹ ਹੈ ਜੀ ਵੀ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੀ ਆ ਵੀ ਜਿਵੇਂ ਤੁਹਾਨੂੰ ਉਹਨਾਂ ਨੂੰ ਦੱਸਿਆ ਵੀ ਸਾਡੀ ਕੰਧ ਫਟੀ ਆ, ਕੰਧ ਪਾੜ ਕੇ ਚੋਰਾਂ ਉਹਨਾਂ ਇੱਕ ਜਗ੍ਹਾ ਨਹੀਂ ਦੋ ਜਗ੍ਹਾ ਉਹਨਾਂ ਨੂੰ ਹੋਲ ਮਾਰਿਆ, ਇੱਕ ਇਹਨਾਂ ਦੇ ਤੇ ਇੱਕ ਸਾਬੇ ਭਾਈ ਦੇ।
ਜੀ। ਜੀ। ਜੀ ਜੀ।
ਤੇ ਦੋਨਾਂ ਦੀਆਂ ਉਸੇ ਕਮਰਿਆਂ ਦੇ ਵਿੱਚ ਹੋਲ ਮਾਰੇ ਆ ਜਿੱਥੇ ਉਹਨਾਂ ਦਾ ਸਮਾਨ ਜਾਂ ਪੇਟੀ ਵਗੈਰਾ ਪਿਆ ਵਾ।
ਜੀ ਜੀ। ਅ, ਕੋਈ ਕੈਮਰਾ ਵਗੈਰਾ ਦੇ ਵਿੱਚ ਜੋ ਆਪਣੇ ਪਿੰਡਾਂ ਦੇ ਵਿੱਚ ਅਕਸਰ ਲੱਗੇ ਹੁੰਦੇ ਆ, ਕੋਈ ਉੱਥੇ ਤੁਸੀਂ ਦੇਖਣ ਦੀ ਕੋਸ਼ਿਸ਼ ਕੀਤੀ ਹੈ ਜੀ?
ਇਹਨਾਂ ਵਿੱਚ ਇਹਨਾਂ ਦਾ ਇਹ ਤਾਂ ਹੁਣ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਵੀ ਉਹ ਦੇਖਣਗੇ ਆ ਕੇ, ਜਿਸ ਹਿਸਾਬ ਨਾਲ ਬਣਦੀ ਕਾਰਵਾਈ ਹੁੰਦੀ।
ਜੀ। ਜੀ, ਮਤਲਬ ਹਜੇ ਹਜੇ ਤੱਕ ਕੋਈ ਪੱਕਾ ਨਹੀਂ ਹੋਇਆ ਜੀ?
ਨਹੀਂ ਜੀ, ਹਜੇ ਆਉਣਾ ਪ੍ਰਸ਼ਾਸਨ ਨਾ ਤੇ ਪੁਲਿਸ ਚੈੱਕ ਕਰੂਗੀ ਕੈਮਰੇ, ਜਿਵੇਂ ਹੋਊਗਾ ਫਿਰ ਉਹ ਤੁਹਾਨੂੰ ਦੱਸਿਆ ਜਾਊ।
ਜੀ। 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 ਦੂਸਰਾ ਘਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਪਹਿਲਾ ਘਰ ਤਾਂ ਤੁਹਾਨੂੰ ਦਿਖਾ ਦਿੱਤਾ ਗਿਆ, ਦੂਜੇ ਘਰ ਵੀ ਦਿਖਾ ਰਹੇ ਹਾਂ ਕਿ ਜਿੱਥੇ ਚੋਰ ਵੱਲੋਂ ਇੱਕੋ ਟਾਈਮ ਟੇਬਲ ਇੱਕੋ ਦਿ- ਰਾਤ ਦੇ ਵਿੱਚ ਜੋ ਚੋਰੀ ਹੋਈ ਆ ਦੋ ਘਰ ਦੇ ਵਿੱਚ ਹੋਈ ਹੈ। ਤੇ ਤੁਹਾਨੂੰ ਦੂਸਰੇ ਘਰ ਦੀਆਂ ਤਸਵੀਰਾਂ ਜੋ ਦਿਖਾਉਣ ਜਾ ਰਹੇ ਹਾਂ, ਦੂਸਰੇ ਘਰ ਦੀ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ।
ਕਾਰਵਾਈ ਤਾਂ ਜੀ ਰਾਤੀ ਬਾਰਾਂ ਵਜੇ ਤਾਂ ਜੀ ਆਪ ਸੁੱਤੇ ਆ।
ਜੀ।
ਉਸ ਤੋਂ ਬਾਅਦ ਇਹ ਸਾਡੇ ਸੌਣ ਤੋਂ ਬਾਅਦ ਦੋਵੇਂ ਦਰਵਾਜ਼ੇ ਸਾਡੇ, ਇੱਕ ਦਰਵਾਜ਼ਾ ਅੰਦਰ ਅਟੈਚ ਰਸੋਈ ਦੇ ਨਾਲ, ਉਹ ਦਰਵਾਜ਼ਾ ਵੀ ਬੰਨ੍ਹਤਾ ਅੰਦਰੋਂ ਘੁੱਟ ਕੇ, ਇੱਧਰਲਾ ਦਰਵਾਜ਼ਾ ਵੀ ਬੰਨ੍ਹਤਾ ਘੁੱਟ ਕੇ, ਅੰਦਰੋਂ ਦੋਨੇ ਦਰਵਾਜ਼ੇ ਬੰਨ੍ਹ ਕੇ ਲੋਕ ਨਹੀਂ ਉਹ ਮਤਲਬ ਬੰਨ੍ਹ ਕੇ ਘੁੱਟ ਕੇ ਉਹਨਾਂ ਨੇ ਫੇਰ ਕੰਮ ਕੀਤਾ।
ਜੀ, ਅੰਦਰੋਂ ਲੌਕ ਕਰ ਦਿੱਤਾ ਗਿਆ।
ਉਹ ਬਾਹਰਲਾ ਮਘੋਰੇ ਵਾਲਾ ਉਹ ਜਿਹੜਾ ਕੱਢਿਆ ਉੱਧਰੋਂ ਕੰਧ ਪਾੜੀ, ਉੱਧਰੋਂ ਕੰਧ ਪਾੜ ਕੇ ਅੰਦਰੋਂ ਸਾਡਾ ਜੋ ਵੀ ਸੀਗਾ ਸਮਾਨ ਸਾਰਾ ਲੈ ਗਏ ਆ।
ਜੀ। ਜੀ।
ਲਗਾਏ ਉਹ ਕੱਪੜਾ ਲੀੜਾ ਨਹੀਂ ਲਗਾਏ, ਕੋਈ ਹੋਰ ਚੀਜ਼ ਨਹੀਂ, ਸਿਰਫ ਸਾਡਾ ਚਾਂਦੀ ਔਰ ਸੋਨਾ ਹੀ ਲੈ ਗਏ ਬਸ, ਹੋਰ ਨਹੀਂ ਕੁਛ ਵੀ ਚੀਜ਼ ਲਗਾਏ।
ਜੀ।
ਉਸ ਤੋਂ ਬਾਅਦ ਜਦੋਂ ਸਵੇਰੇ ਚਾਰ ਵਜੇ ਉੱਠੇ ਇਹਨਾਂ ਦੀ ਮੰਮੀ, ਉਹਨਾਂ ਉੱਠ ਕੇ ਦੇਖਿਆ ਵੀ ਇਹ ਦਰਵਾਜ਼ੇ ਨਹੀਂ ਖੁੱਲ੍ਹਦੇ ਪਏ ਅੰਦਰੋਂ। ਜਦੋਂ ਦਰਵਾਜ਼ੇ ਨਹੀਂ ਖੁੱਲ੍ਹਦੇ, ਜਦੋਂ ਮੈਂ ਦੇਖਿਆ ਅੰਦਰ ਦਰਵਾਜ਼ੇ ਬੰਨੇ ਆ, ਉਸ ਟਾਈਮ ਮੇਰਾ ਵੀ ਮਨ ਘਬਰਾ, ਮੈਂ ਕਿਹਾ ਅੰਦਰੋਂ ਦਰਵਾਜ਼ੇ ਬੰਨ੍ਹਣ ਦਾ ਕੀ ਕਾਰਨ ਵੀ ਅੰਦਰ ਕੋਈ ਬੰਦਾ ਹੈਗਾ ਆ। ਫਿਰ ਮੈਂ ਸਾਰੇ ਨਿਆਣੇ ਠਾਲੇ, ਨਿਆਣੇ ਠਾਲ ਕੇ ਫਿਰ ਮੈਂ ਉੱਧਰੋਂ ਛੋਟੇ ਭਾਈ ਸਾਹਿਬ ਨੂੰ ਠਾਲਿਆ। ਫਿਰ ਅਸੀਂ ਉਹ ਦਰਵਾਜ਼ਾ ਜਿਹੜਾ ਪਰਲੇ ਪਾਸੇ ਬੰਨਿਆ ਸੀਗਾ ਉਹ ਅਸੀਂ ਥੋੜ੍ਹਾ ਖਿੱਚਿਆ ਜ਼ੋਰ ਨਾਲ, ਜਦੋਂ ਮਾੜਾ ਜਿਹਾ ਰਾਹ ਜਿਹਾ ਬਣਿਆ ਉਹਦੇ ਵਿੱਚ, ਫਿਰ ਅਸੀਂ ਉਹ 'ਚੋਂ ਪਾ ਕੇ ਬਲੇਡ ਵੱਢਿਆ, ਉਹ ਚੁੰਨੀ ਵੱਢ ਕੇ ਫਿਰ ਅਸੀਂ ਅੰਦਰ ਵੜ ਕੇ ਦੇਖਿਆ ਵੀ ਜਦੋਂ ਅੰਦਰ ਸਾਡਾ ਫਿਰ ਜਿਹੜਾ ਨੁਕਸਾਨ ਹੋਇਆ ਸੀ ਸਾਡਾ, ਫਿਰ ਅਸੀਂ ਉਹ ਦੇਖਿਆ, ਫਿਰ ਇਹਦੀ ਮੰਮੀ ਨੇ ਦੇਖਿਆ ਅੰਦਰ ਜਿਹੜਾ ਸਾਡਾ ਜਿਹੜਾ ਅੰਦਰ ਅਲਮਾਰੀ ਦੇ ਅੰਦਰ ਵੀ ਇੱਕ ਸਾਡੀ ਸੇਫ ਸੀਗੀ ਅੰਦਰ ਜਿਹੜੀ ਬਣੀ, ਉਹਦੇ ਵਿੱਚ ਉਹ ਉਹ ਪਤਾ ਨਹੀਂ ਕਾਹਦੇ ਨਾਲ ਤੋੜੀ, ਅੰਦਰੋਂ ਸਾਡਾ ਸਮਾਨ ਚੱਕ ਕੇ ਉਹਨਾਂ ਨੇ ਉਹਦੇ ਨਾਲੇ ਤੋੜ ਕੇ।
ਬਾਪੂ ਜਿਹਦਾ ਸਬਲਾ ਸੁਬਲਾ ਹੁੰਦੀ ਨਾ ਉਸ ਹਿਸਾਬ ਨਾਲ।
ਸੱਬਲਾਂ ਵਾਲਾ ਕੰਮ ਨਹੀਂ, ਸੱਬਲ ਉਹ ਤਾਂ ਉਹ ਤਾਂ ਤੋੜੀਏ ਕਿਸੇ ਚੀਜ਼ ਨਾਲ, ਹਲਕੀ ਚੀਜ਼ ਨਾਲ।
ਜੀ। ਕੋਈ ਪੈਸਾ ਵੀ ਪਿਆ ਸੀ ਤੁਹਾਡਾ ਉੱਥੇ ਕੋਈ?
ਪੈਸੇ ਸਾਡਾ ਪੰਜ ਸੱਤ ਹਜ਼ਾਰ ਰੁਪਇਆ ਜਿਹੜਾ ਘਰੇ ਸਾਡਾ ਖਰਚਾ ਰੱਖਿਆ ਦਾ ਉਹੀ ਸੀਗਾ, ਅਤੇ ਬਾਕੀ ਅੱਧਾ ਪੌਣਾ ਕਿਲੋ ਸਾਡੀ ਚਾਂਦੀ ਸੀਗੀ, ਦੋ ਤਿੰਨ ਕੁ ਤੋਲੇ ਸਾਡਾ ਸੋਨਾ ਸੀਗਾ ਜਿਹੜਾ ਉਹ ਘਰ ਦਾ, ਬਸ ਉਹੀ।
ਜੀ।
ਬਾਕੀ ਹੋਰ ਜ਼ਿਆਦਾ
ਇਹਦੇ ਸਮਾਨ।
ਜੀ।
ਜ਼ਿਆਦਾ ਸਮਾਨ ਤਾਂ ਸਾਡਾ ਨਹੀਂ ਸੀ, ਐਵੇਂ ਕਿਉਂ ਆਪਾਂ ਕਹਿਣਾ, ਅਤੇ ਇਹੀ ਸਾਡਾ ਸੀਗਾ।
ਠੀਕ ਹੈ ਜੀ।
ਬਾਕੀ ਉੱਧਰ ਜਿਹੜਾ ਮੇਵਾ ਸਿੰਘ ਦਾ ਨੁਕਸਾਨ ਉਹਦਾ ਵੱਧ ਹੋਇਆ ਨੁਕਸਾਨ, ਉਹਦਾ ਤਾਂ ਘੱਟੋ ਘੱਟ ਦਸ ਤੋਲੇ ਦਾ ਗੋਲਡ ਸੀ ਉਹਦਾ, ਬਾਕੀ ਹੋਰ ਵੀ ਕੈਸ਼ ਵੀ ਸੀਗਾ ਉਹਦਾ, ਬਾਬਿਆਂ ਦਾ ਕੈਸ਼ ਵੀ ਉਹਦਾ ਪਿਆ ਹੁੰਦਾ ਕਈ ਵਾਰੀ, ਉਹ ਵੀ ਉਹ ਵੀ ਲੈ ਗਏ ਨਾਲੇ।
ਠੀਕ ਹੈ ਜੀ। ਜੀ। ਜੀ।
ਸਾਡੇ ਤਾਂ ਆਹੀ ਕੁਛ ਆ। ਬਾਕੀ ਸਵੇਰੇ ਹੁਣ ਪੁਲਿਸ ਵਾਲੇ ਆਏ ਸੀਗੇ, ਦੇਖਦੇ ਆ ਵੀ ਕਾਰਵਾਈ ਉਹ ਦੇਖ ਗਏ ਆ, ਸਮਾਨ ਸਾਰਾ ਜਿਹੜਾ ਸੀਗਾ ਸਾਨੂੰ ਉਹਨਾਂ ਨੇ ਕਹਿ ਤਾ ਵੀ ਇਕੱਠਾ ਕਰ ਲਓ ਹੁਣ, ਅਤੇ ਤੁਸੀਂ ਬਾਕੀ ਹੁਣ ਦੇਖਦੇ ਆ ਵੀ ਕੀ ਕਾਰਵਾਈ ਕਰਦੇ।
ਹਾਂਜੀ, ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ? ਜੀ।
ਸਰ ਬੁਲਾਇਆ ਚੌਂਕੀ ਉਹਨਾਂ ਨੇ ਗਿਆਰਾਂ ਬਾਰਾਂ ਕੁ ਵਜੇ ਜਾਣਨੇ ਹੁਣ ਇਕੱਠੇ ਹੋ ਕੇ, ਫਿਰ ਦੇਖਦੇ ਆ ਅਗਲੀ ਕਾਰਵਾਈ ਕੀ ਹੁੰਦੀ ਆ।
ਜੀ। ਤੁਹਾਨੂੰ ਕਮਰੇ ਦੀਆਂ ਜੋ ਤਸਵੀਰਾਂ, ਲਗਾਤਾਰ ਕਮਰੇ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਤੇ ਇਸ ਵਕਤ ਦੇ ਜੋ ਕਮਰੇ ਦੀਆਂ ਤਸਵੀਰਾਂ ਨੇ ਜੋ ਚੋਰ ਦੇ ਚੋਰੀ ਕੀਤੀ ਗਈ ਹੈ ਤੇ ਤੁਸੀਂ ਦੇਖ ਸਕਦੇ ਹੋ ਜੋ ਸਮਾਨ ਵੀ ਸਾਰਾ ਇਸ ਵਕਤ ਬਿਖਰਿਆ ਪਿਆ ਵਾ ਤੇ ਲਵਾਰੀ ਵੀ ਦੇਖ ਸਕਦੇ ਆ। ਤੇ ਤੁਹਾਨੂੰ ਇਹ ਦਿਖਾ ਦਿੰਦੇ ਹਾਂ ਕਿ ਜਿੱਦਾਂ ਤੁਹਾਨੂੰ ਪਹਿਲੇ ਘਰ ਦੇ ਵਿੱਚ ਦਿਖਾਇਆ ਗਿਆ ਸੀ, ਇਸੇ ਤਰ੍ਹਾਂ ਦੂਸਰੇ ਘਰ ਦੇ ਵਿੱਚ ਵੀ ਜੋ ਖੱਡਾ ਮਾਰ ਕੇ ਜੋ ਚੋਰੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਆ, ਕੈਮਰਾਮੈਨ ਨੂੰ ਕਹੂੰਗਾ ਥੋੜੀ ਨੇੜੇ ਆ ਕੇ ਦਿਖਾਵੇ ਤਸਵੀਰਾਂ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਆ ਤੇ ਸਮਾਨ ਦੇਖ ਸਕਦੇ ਆ ਤੁਸੀਂ ਬੈੱਡ ਤੇ ਇਸੇ ਤਰ੍ਹਾਂ ਜੋ ਬਿਖਰਿਆ ਪਿਆ ਸਮਾਨ ਤੇ ਲਵਾਰੀ ਤੁਸੀਂ ਜਿਸ ਤਰ੍ਹਾਂ ਪਹਿਲੇ ਘਰ ਦੇ ਵਿੱਚ ਦੇਖਿਆ ਗਿਆ। ਇੱਕ ਸ਼ੱਕ ਦੇ ਆਧਾਰ ਤੇ ਇੱਕ ਇਹੀ ਲ- ਇਹੀ ਲੱਗਦਾ ਕਿ ਇੱਕੋ ਹੀ ਚੋਰ ਜਾਂ ਦੋ ਇੱਕੋ ਟੀਮ ਦੇ ਹੋ ਸਕਦੇ ਆ ਜਾਂ ਜਿਨ੍ਹਾਂ ਵੱਲੋਂ ਚੋਰੀ ਕੀਤੀ ਗਈ ਆ ਤੇ ਇੱਕੋ ਟਾਈਮ ਟੇਬਲ ਤੇ ਇੱਕੋ ਰਾਤ ਦੇ ਵਿੱਚ ਜੋ ਚੋਰੀ ਹੋਈ ਆ। ਤੁਸੀਂ ਦੇਖ ਸਕਦੇ ਆ, ਤਸਵੀਰਾਂ ਦੇਖ ਸਕਦੇ ਆ। ਤੇ ਇਹ ਦਰਵਾਜ਼ੇ ਸੀਗੇ, ਤੁਸੀਂ ਆ ਦਰਵਾਜ਼ੇ ਵੀ ਦੇਖ ਸਕਦੇ ਆ, ਚੁੰਨੀਆਂ ਨਾਲ ਬੰਨੇ ਸੀ ਦਰਵਾਜ਼ੇ, ਅੰਦਰੋਂ ਲੌਕ ਕੀਤੇ ਗਏ ਸੀ ਤਾਂ ਜੋ ਕੋਈ ਬਾਹਰੋਂ ਅੰਦਰ ਨਾ ਆ ਸਕੇ। ਇਸ ਵਕਤ ਦੀਆਂ ਤਸਵੀਰਾਂ ਦੇਖ ਸਕਦੇ ਆ ਤੁਸੀਂ। ਜੋ ਵੀ ਲੱਗ ਰਿਹਾ ਕਿਤੇ ਕੰਮ ਜੋ ਪੀਤੀ ਦਾ, ਇਹਨਾਂ ਦਾ ਘਰ ਦੇ ਮੈਂਬਰਾਂ ਦਾ ਕਹਿਣਾ ਇਹੀ ਹੈ। ਬਾਕੀ ਘਰ ਦੇ ਜੋ ਵੀ ਸਤਵਿੰਦਰ ਕੌਰ ਬਿੱਟੀ ਹਲਕਾ ਸਾਹਨੇਵਾਲ ਤੋਂ, ਇਹਨਾਂ ਨਾਲ ਵੀ ਕੁਝ ਗੱਲ ਕਰ- ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਪਰਿਵਾਰ ਦੇ ਦੁੱਖ ਦੀ ਘੜੀ ਵਿੱਚ ਆਏ ਆ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਅ, ਮੈਨੂੰ ਬਹੁਤ ਦੁੱਖ ਹੈ ਕਿਉਂਕਿ ਇਹ ਇੱਕ ਬੜਾ ਹੀ ਸੱਚਾ ਸੁੱਚਾ ਪਰਿਵਾਰ ਹੈ।
ਹਾਂਜੀ, ਕੀ ਕਹਿਣਾ ਚਾਹੋਗੇ ਜੀ? ਜੀ।
ਹਾਂਜੀ, ਜਿਹੜਾ ਗੁਰੂ ਘਰ ਦੀ ਸੇਵਾ ਕਰਦਾ ਔਰ ਇੰਨੇ ਭੋਲੇ ਲੋਕ ਨੇ ਇਹ। ਤੇ ਜੋ ਵੀ ਲੋਕਾਂ ਨੇ ਇਸ ਤਰ੍ਹਾਂ ਦੇ ਕੰਮ ਕਰਦੇ ਆ ਜਿਹੜੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਤੁਸੀਂ ਮਿਹਨਤਾਂ ਕਰੋ।
ਜੀ।
ਹੈ ਜੀ, ਜਿਹੜੇ ਲੋਕ ਇਸ ਰਸਤੇ ਤੇ ਤੁਰ ਪਏ ਹੈ ਕਿ ਚੋਰੀਆਂ ਕਰਨੀਆਂ ਹੈ, ਹੈ ਜੀ, ਕਿਸੇ ਦੀ ਪੂਰੀ ਜ਼ਿੰਦਗੀ ਦੀ ਕੀਤੀ ਮਿਹਨਤ, ਕਿਸੇ ਦੀ ਬੱਚੀ ਲਈ ਉਹਨਾਂ ਨੇ ਕੋਈ ਚੀਜ਼ ਬਣਾ ਕੇ ਰੱਖੀ ਜਿਹੜੀ ਚੱਕ ਕੇ ਲੈ ਗਏ, ਚੈਨ ਤਾਂ ਉਹਨਾਂ ਨੂੰ ਵੀ ਨਹੀਂ ਕਦੇ ਮਿਲਣੀ ਹੈ ਜੀ। ਬੰਦਾ ਤਾਂ ਸਬਰ ਕਰ ਲੈਂਦਾ ਹੈ। ਸੋ ਮੈਂ ਸਾਰਿਆਂ ਨੂੰ ਕਹਿਣਾ ਹੈ, ਜਿੱਥੇ ਵੀ ਆਵਾਜ਼ ਪਹੁੰਚਦੀ ਹੈ ਵੀ ਅ, ਆਪਾਂ ਆਪਣੇ ਸਮਾਜ ਨੂੰ ਸੋਹਣਾ ਬਣਾਉਣ ਵੱਲ ਤੁਰੀਏ, ਮਿਹਨਤਾਂ ਵੱਲ ਤੁਰੀਏ, ਨਾ ਕਿ ਐਸੇ ਕੰਮ ਕਰੀਏ ਜਿਸ ਨਾਲ ਕਿਸੇ ਦੀ ਜ਼ਿੰਦਗੀ ਦਾ ਕਿੱਡਾ ਵੱਡਾ ਨੁਕਸਾਨ ਹੈ।
ਜੀ।
ਹੈ ਜੀ।
ਅ, ਮੇਵਾ ਸਿੰਘ ਦੇ ਪਰਿਵਾਰਕ ਮੈਂਬਰ ਤੁਸੀਂ ਦੇਖਿਆ, ਤਿੰਨ ਬੇਟੀਆਂ ਨੇ, ਇਕੱਲੇ ਇਕੱਲੇ ਨੇ ਜੀ ਕਮਾਉਣ ਵਾਲੇ, ਠੀਕ ਹੈ ਜੀ। ਤੁਸੀਂ ਦੇਖਿਆ ਕਿ ਐਡਾ ਨੁਕਸਾਨ ਹੋਇਆ, ਜੇ ਅਗਰ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਕੋਈ ਕਿਸੇ ਅ, ਕੱਲੋਂ ਇਨਸਾਫ ਨਹੀਂ ਮਿਲਦਾ ਤਾਂ ਕੱਲ ਨੂੰ ਤੁਸੀਂ ਇਹਨਾਂ ਨੂੰ ਪਰਿਵਾਰ ਨੂੰ ਦੇਖਦੇ
ਮੈਂ ਪੂਰਾ ਨਾਲ ਆ, ਦੇਖੋ ਪ੍ਰਸ਼ਾਸਨ ਵੀ ਨਾਲ ਹੈ। ਸਵੇਰੇ ਹੀ ਸਾਨੂੰ ਇਹਨਾਂ ਨੇ ਜਦੋਂ ਫੋਨ ਕਰਿਆ, ਸਾਜਰੇ ਰਾਤ ਵੀ ਫੋਨ ਕਰਿਆ, ਅਸੀਂ ਨਾਲ ਦੀ ਨਾਲ ਐਸਪੀ ਸਾਹਿਬ ਨਾਲ ਮੇਰੀ ਗੱਲ ਹੋ ਗਈ, ਐਸਐਚਓ ਸਾਹਿਬ ਨਾਲ ਮੇਰੀ ਗੱਲ ਹੋ ਗਈ, ਮੇਰੀ ਖੁਦ ਹੋਈ ਹੈ ਗੱਲ ਔਰ ਪੂਰਾ ਮੈਨੂੰ ਭਰੋਸਾ ਹੈ ਉਹਨਾਂ ਤੇ ਕਿ ਸਾਡਾ ਪੂਰਾ ਸਾਥ ਦੇਣਗੇ।
ਜੀ। ਜੀ।
ਮੈਂ ਪਿੰਡ ਵਾਲਿਆਂ ਨੂੰ ਵੀ ਕਹਿਣਾ, ਜਿੱਥੇ ਆਵਾਜ਼ ਪਹੁੰਚੇ ਭਾਈ ਆਪਾਂ ਵੀ ਸਾਥ ਦਈਏ ਇੱਕ ਦੂਜੇ ਦਾ।
ਜੀ।
ਅੱਜ ਇਹ ਨਹੀਂ ਕਿ ਮੈਂ ਸੁੱਤਾ ਪਿਆ, ਨਾਲ ਦੇ ਘਰ 'ਚ ਜੋ ਮਰਜ਼ੀ ਹੁੰਦਾ ਹੈ। ਇਕੱਠੇ ਹੋਣ ਦੀ ਲੋੜ ਹੈ, ਹਰ ਮੁੱਦੇ ਤੇ ਇਕੱਠੇ ਹੋਣ ਦੀ ਲੋੜ ਹੈ। ਤੇ ਸਾਰੇ ਆਪਾਂ ਪਿੰਡਾਂ ਵਾਲੇ ਜਿੱਥੇ ਜਿੱਥੇ ਵੀ ਆਪਣੀ ਡਿਊਟੀ ਹੈ, ਰਾਤ ਨੂੰ ਚਾਹੇ ਜਿਵੇਂ ਪਹਿਰੇ ਲੱਗਦੇ ਸੀ, ਇਹ ਚੰਗੀ ਗੱਲ ਹੈ ਕਿ ਆਪਾਂ ਨੂੰ ਕੋਈ ਇੱਕ ਗਰੁੱਪ ਬਣਾ ਦਿਓ ਜਿਹੜਾ ਪਹਿਰਾ ਲੱਗੇ, ਕੋਈ ਫਾਲਤੂ ਬੰਦਾ ਆਉਂਦਾ ਹੈ ਤਾਂ ਪਤਾ ਲੱਗੇ ਪਿੰਡ, ਬਾਕੀ ਪਿੰਡ ਤਾਂ ਚੈਨ ਨਾਲ ਸੋਵੇ ਵੀ ਸਾਡੇ ਪੰਜ ਬੰਦੇ, ਵਾਰੀ ਵਾਰੀ ਆਪਾਂ ਡਿਊਟੀਆਂ ਦੇਣੀਆਂ ਚਾਹੀਦੀਆਂ।
ਜੀ।
ਇਹ ਇੱਕ ਸਾਥ ਹੁੰਦਾ, ਮਿਲ ਕੇ ਚੱਲਦਾ। ਜੇ ਆਪਾਂ ਕਹੀਏ ਹੁਣ ਸਾਡੇ ਕੋਲੇ ਅਹ, ਮੈਂ ਕਹਿੰਦੀ ਨੰਬਰ ਆਫ EMPLOYEES ਨੇ ਪੁਲਿਸ ਦੇ, ਉਹ ਇੰਨੇ ਘੱਟ ਨੇ ਮੁਲਾਜ਼ਮ, ਤੇ ਮੈਂ ਤਾਂ ਬੜੀ ਵਾਰ ਬੇਨਤੀਆਂ ਵੀ ਕਰਦੀ ਹਾਂ ਕਿ ਹੋਰ ਮੁਲਾਜ਼ਮ ਅਸੀਂ ਲਿਆਈਏ, ਪਰ ਉਹ ਇੱਕ ਅਲੱਗ ਸਿਸਟਮ ਹੈ ਕਿ ਕਿੰਨੇ ਅਸੀਂ ਅ, ਮਤਲਬ ਉਹਨਾਂ ਨੂੰ ਰੱਖ ਸਕਦੇ ਹਾਂ ਮੁਲਾਜ਼ਮਾਂ ਨੂੰ, ਹੈ ਜੀ। ਪਰ ਜੇ ਅਸੀਂ ਸਾਥ ਦੇਵਾਂਗੇ ਤਾਂ ਬਹੁਤ ਕੁਝ ਅੱਛਾ ਹੋ ਸਕਦਾ ਹੈ, ਜੇ ਅਸੀਂ ਵੀ ਆਪਣਾ ਫਰਜ਼ ਨਿਭ- ਨਿਭਾਵਾਂਗੇ ਨਾ ਸਾਰੇ ਲੋਕ।
ਜੀ।
ਤਾਂ ਮੈਂ ਇਹ ਚਾਹੁੰਦੀ ਹਾਂ ਸਾਨੂੰ ਵੀ ਇਕੱਠੇ ਹੋਣ ਦੀ ਲੋੜ ਹੈ ਕਿਉਂਕਿ ਸਾਡੇ ਦੁੱਖ ਬਹੁਤ ਨੇ, ਸਾਡਾ ਕੰਟਰੀ ਵੱਡਾ ਹੈ, ਸਾਡੀ ਪਾਪੂਲੇਸ਼ਨ ਬਹੁਤ ਹੈ।
ਜੀ। ਜੀ।
ਤੇ ਉਹ ਹਾਂਜੀ
ਇਸ ਵਕਤ ਤੁਸੀਂ ਅ, ਦੁੱਖ ਦੀ ਘੜੀ ਦੇ ਵਿੱਚ ਆਏ ਆ, ਮੇਵਾ ਸਿੰਘ ਵੀ ਦੇਖਿਆ ਸੀ, ਅ, ਤੁਹਾਡੇ ਇੱਕ ਪਰਿਵਾਰਕ ਮੈਂਬਰ ਵਾਂਗੂ ਤੁਹਾਡੇ ਨਾਲ ਰਹਿੰਦੇ ਆ ਤੇ ਇੱਕ ਤੁਹਾਡੀ ਟੀਮ ਦਾ ਹਿੱਸਾ ਨੇ, ਤੇ ਇਹਨਾਂ ਦੇ ਪਰਿਵਾਰਕ ਮੈਂਬਰ ਨੂੰ ਜੇ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਤੇ ਅੱਗੇ ਵੀ ਤੁਸੀਂ ਦੇਖੋਗੇ ਜੀ?
ਹਾਂਜੀ ਮੈਂ ਹਮੇਸ਼ਾ ਜੀ, ਮੈਂ ਮੈਨੂੰ ਇਹਦੇ 'ਚੋਂ ਬੜਾ ਭਰਾ ਦਿਖਦਾ। ਮੇਰੇ ਦੋਨੋਂ ਭਰਾ ਤਾਂ ਬਾਹਰ ਰਹਿੰਦੇ ਨੇ, ਹੁਣ ਇਹੀ ਮੇਰੇ ਭੈਣ ਭਰਾ ਨੇ ਜਿਨ੍ਹਾਂ 'ਚ ਮੈਂ ਰੋਜ਼ ਰਹਿੰਦੀ ਹਾਂ।
ਜੀ। ਜੀ।
ਤੇ ਬਹੁਤ ਹੀ ਅੱਛਾ ਇਹ ਪਰਿਵਾਰ ਹੈ, ਮੈਂ ਕਹਿੰਦੀ ਹਾਂ ਮਾਨਵਤਾ ਦੀ ਸੇਵਾ ਕਰਦਾ।
ਜੀ।
ਅਸੀਂ ਸਾਰੇ ਦਿਨ ਰਾਤ ਇਹਨਾਂ ਦੇ ਨਾਲ ਆ। ਅੱਧੀ ਰਾਤ ਨੂੰ ਮੈਨੂੰ ਹਾਕ ਮਾਰਦੇ ਆ, ਇਹਨਾਂ ਨੂੰ ਪਤਾ ਹੈ ਜਿਹੜੇ ਮੇਰੇ ਨਾਲ ਮੇਰੇ ਭਰਾ ਜਿੰਨਾ ਵੀ ਸਾਥ ਦਿੰਦੇ ਆ ਕਿ ਮੈਂ ਇਹਨਾਂ ਦੇ ਨਾਲ ਖੜੇ ਹੁੰਦੇ ਆ।
ਜੀ। ਜੀ।
ਕੋਈ ਫਿਕਰ ਨਾ ਕਰਨ, ਮੈਂ ਪਰਿਵਾਰ ਨੂੰ ਵੀ ਕਹਿਣਾ ਹੌਸਲਾ ਰੱਖਣ, ਦੁੱਖ ਸੁੱਖ ਆਉਂਦੇ ਰਹਿੰਦੇ ਜ਼ਿੰਦਗੀ 'ਚ, ਇਹ ਕੋਈ ਉਹਦਾ ਭਾਣਾ ਹੁੰਦਾ, ਪਰ ਲੋਕਾਂ ਨੂੰ ਜ਼ਰੂਰ ਕਹਿਣਾ ਕਿ ਇਕੱਠੇ ਹੋਵੋ, ਇਕੱਠੇ ਹੋ ਕੇ ਇਹ ਲੜਾਈਆਂ ਨੇ ਆਪਣੇ ਸਮਾਜ ਦੀਆਂ ਕਿ ਕੋਈ ਬੰਦਾ ਚੰਗਾ ਹੀ ਕਰੀ ਜਾ ਰਿਹਾ, ਹਾਂਜੀ, ਕੋਈ ਮਾੜਾ ਹੀ ਕਰੀ ਜਾ ਰਿਹਾ।
ਜੀ। ਜੀ। ਜੀ।
ਸੋ ਅਸੀਂ ਸਮਝਾਉਣਾ, ਤਰੀਕੇ ਨਾਲ ਸਮਝਾਵਾਂਗੇ, ਉਹ ਵੀ ਸਾਡੇ ਹੀ ਬੱਚੇ ਹੋਣਗੇ, ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀਆਂ, ਉਹ ਕਿਉਂ ਲੁੱਟਦੇ ਫਿਰਦੇ ਆ। ਹਾਂਜੀ, ਤੇ ਮੈਂ ਉਹਨਾਂ ਨੂੰ ਵੀ ਕਹਿਣਾ ਕਿ ਇਹ ਕੰਮ ਨਾ ਕਰਕੇ ਆਪਾਂ ਕਿਸੇ ਪਰਿਵਾਰ ਦੀ ਮਦਦ ਕਰੋ।
ਜੀ।
ਪਹਿਲੇ ਵੀ ਲੋਕ ਹੁੰਦੇ ਸੀ ਜਿਹੜੇ ਲੁੱਟਣ ਜਾਂਦੇ ਸੀ, ਉਹ ਤਾਂ ਮਦਦ ਕਰਨ ਜਾਂਦੇ ਸੀ ਰਾਤਾਂ ਨੂੰ ਕਿ ਆਹ ਗਰੀਬ ਪਰਿਵਾਰ ਹੈ, ਇਹਦੇ ਤਿੰਨ ਧੀਆਂ, ਇਹਦੀ ਮਦਦ ਕਰ ਜੋ।
ਜੀ। ਜੀ।
ਤੇ ਅੱਜ ਕੱਲ੍ਹ ਸਾਡੇ ਲੋਕਾਂ ਨੂੰ ਕੀ ਹੋ ਗਿਆ ਵੀ ਉਹ ਤਾਂ ਉਹ ਖੋਹਣ ਲੱਗ ਗਏ। ਸੋ
ਇੱਥੇ ਇੱਕ ਸਵਾਲ ਵੀ ਬਣਦਾ, ਜਿਵੇਂ ਅ, ਕਹਿ ਰਹੇ ਨੇ ਜੀ, ਬਿਲਕੁਲ ਇਹ ਸੱਚਾਈ ਆ, ਅੱਜ ਸਾਡੇ ਜੋ ਪਿੰਡਾਂ ਦੇ ਲੋਕਾਂ ਦਾ ਖੂਨ ਦਾ ਬਿਲਕੁਲ ਪਾਣੀ ਬਣ ਗਿਆ, ਜਿਸ ਤੋਂ ਸਭ ਤੋਂ ਵੱਡੀ ਇੱਕ ਅ, ਇਨਸਾਨੀਅਤ ਦੀ ਜੋ ਗੱਲ ਕਰੀਏ ਤਾਂ ਇਨਸਾਨੀਅਤ ਕਿਤੇ ਨਾ ਕਿਤੇ ਟੁੱਟਦੀ ਨਜ਼ਰ ਆ ਰਹੀ ਹੈ। ਤੇ ਅੱਜ ਸਾਨੂੰ ਮੌਜੂ ਅ, ਮੌਕੇ ਤੇ ਜੋ ਅੱਜ ਪੰਜਾਬ ਤੇ ਭਾਰੀ ਪਈ ਆ, ਸਾਡੇ ਜਿੰਨੇ ਵੀ ਪਿੰਡਾਂ ਦੇ ਲੋਕ ਨੇ ਸਾਰਿਆਂ ਨੂੰ ਸੁਚੇਤ ਹੋਣ ਦੀ ਇੱਕ ਲੋੜ ਆ। ਕੀ ਤੁਸੀਂ ਦੇਖ ਸਕਦੇ ਆ ਕਿ ਇੱਕ ਪਰਿਵਾਰ ਦੇ ਵਿੱਚ ਐਡਾ ਵੱਡਾ ਹਾਦਸਾ ਹੋਇਆ, ਉਹ ਵੀ ਇੱਕ ਪਰਿਵਾਰ ਜਿਸ ਦਾ ਤੁਸੀਂ ਦੇਖਿਆ ਘਰ-ਬਾਰ ਵੀ ਤੁਹਾਨੂੰ ਦਿਖਾਇਆ ਜੀ।
ਇੰਨਾ ਵੱਡਾ ਨਾਮ ਹੈ। ਹਾਂਜੀ ਹਾਂ, ਮੈਂ ਤਾਂ ਹੀ ਕਹਿੰਦੀ ਹਾਂ ਸਾਡੇ ਬਹੁਤ ਮੁੱਦੇ ਆ, ਸਾਡੇ 'ਚ ਐਸੇ ਲੋਕ ਵੜ ਚੁੱਕੇ ਹੈ ਜਿਹਨਾਂ ਤੋਂ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਤਾਂ ਸਾਰੇ ਲੋਕ ਇਕੱਠੇ ਹੋਵੋ, ਸਲਾਹਾਂ ਕਰੋ ਭਾਈ ਅਸੀਂ ਕਿਸ ਤਰ੍ਹਾਂ ਆਪਣੇ ਪਿੰਡ ਦੇ ਮਸਲਿਆਂ ਨੂੰ, ਆਪਣੇ ਜੇ ਚਾਹੇ ਵਾਰਡ ਹੈ ਸ਼ਹਿਰਾਂ 'ਚ, ਅਸੀਂ ਇਕੱਠੇ ਹੋਵਾਂਗੇ, ਸਾਨੂੰ ਪਤਾ ਹੋਊਗਾ ਇੱਕ ਦੂਜੇ ਦਾ।
ਜੀ। ਜੀ।
ਸੋ ਬਾਕੀ ਜੋ ਸਾਡਾ ਫਰਜ਼ ਹੈ ਅਸੀਂ ਉਹ 'ਤੇ ਖਰੇ ਉਤਰਾਂਗੇ ਵੀਰੇ। ਧੰਨਵਾਦ।
ਇਹ ਸੀ ਬੀਬੀ ਸਤਵਿੰਦਰ ਕੌਰ ਬਿੱਟੀ, ਜਿਨ੍ਹਾਂ ਨੇ ਆਪਣੇ ਅ, ਜੋ ਵੀ ਗੱਲਬਾਤ ਕੀਤੀ ਹੈ, ਪਰਿਵਾਰਕ ਦੇ ਦੁੱਖ ਦੇ ਵਿੱਚ ਸ਼ਾਮਲ ਹੋਏ ਆ ਤੇ ਜੋ ਵੀ ਪਰਿਵਾਰ ਦੇ ਨਾਲ ਦੁੱਖ ਸਾਂਝੀ ਕੀਤੇ ਆ ਤੇ ਹਮੇਸ਼ਾ ਪਰਿਵਾਰ ਦੇ ਨਾਲ ਖੜਨਗੇ। ਇਸ ਵਕਤ ਸਾਡੇ ਨਾਲ ਮੌਜੂਦ ਨੇ ਮੱਤੇਵਾੜਾ ਚੌਂਕੀ ਦੇ ਇੰਚਾਰਜ ਰਾਜਨਦੀਪ ਸਿੰਘ ਖਹਿਰਾ ਜੀ। ਇਹਨਾਂ ਨਾਲ ਗੱਲਬਾਤ ਕਰਦੇ ਆ, ਇਹਨਾਂ ਤੋਂ ਜਾਣਕਾਰੀ ਲੈਂਦੇ ਆ ਕਿ ਇਹ ਕੇਸ ਨੂੰ ਕਿਸ ਤਰ੍ਹਾਂ ਹੈਂਡਲ ਕਰਦੇ ਨੇ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਇਹ ਜੋ ਇਹ ਕੇਸ ਮੇਵਾ ਸਿੰਘ ਤੇ ਸਾਹਿਬ ਸਿੰਘ ਦੇ ਜੋ ਘਰ ਦੇ ਵਿੱਚ ਚੋਰੀ ਹੋਈ ਹੈ, ਕਿਸ ਤਰ੍ਹਾਂ ਹੈਂਡਲ ਕਰ ਰਹੇ ਹੋ?
ਇਹ ਸਾਨੂੰ ਸਵੇਰੇ ਅੱਜ ਪਤਾ ਲੱਗਾ ਕਿ ਪਿੰਡ ਰੌੜ 'ਚ ਇੱਕ ਮੇਵਾ ਸਿੰਘ ਅਤੇ ਇੱਕ ਸਾਹਿਬ ਸਿੰਘ ਦੇ ਘਰੇ ਰਾਤ ਨੂੰ ਚੋਰੀ ਕੀਤੀ ਗਈ ਆ ਕੁਛ ਅਣਪਛਾਤੇ ਵਿਅਕਤੀਆਂ ਵੱਲੋਂ, ਠੀਕ ਹੈ।
ਜੀ।
ਜੋ ਅਸੀਂ ਮੌਕੇ 'ਤੇ ਪਹੁੰਚ ਕੇ ਦੇਖਿਆ, ਉੱਥੇ ਸਾਰੀ ਜਾਂਚ ਪੜਤਾਲ ਕੀਤੀ ਅਤੇ ਉੱਥੇ ਡੋਗ ਸਕੁਐਡ ਨੂੰ ਵੀ ਬੁਲਾਇਆ ਗਿਆ।
ਜੀ।
ਸਾਰਾ ਕੁਛ ਕਰਕੇ ਤਫਤੀਸ਼ ਜਿਹੜਾ ਹੁਣ ਪਰਚਾ ਦਰਜ ਕਰਕੇ ਜਿਹੜੀ ਹੈ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਹੈ, ਠੀਕ ਹੈ, ਅਤੇ ਜਿਹੜਾ ਕਿ ਚੋਰਾਂ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ।
ਬਾਹਰ ਸੁੱਤਾ ਹੋਇਆ ਸੀ ਵਿਹੜੇ 'ਚ ਅਤੇ ਅੰਦਰ ਇਹਨਾਂ ਦੇ ਪਿੱਛੋਂ ਦੀ ਕੰਧ ਤੋਂ ਪਾੜ ਲਾ ਕੇ ਉਹਦੇ 'ਚ ਅਤੇ ਅੰਦਰ ਬੰਦਿਆਂ ਨੇ ਆ ਕੇ ਇਹਨਾਂ ਦੇ ਘਰੇ ਪੇਟੀ 'ਚੋਂ ਅਤੇ ਅਲਮਾਰੀਆਂ 'ਚੋਂ ਇਹਨਾਂ ਦਾ ਸੋਨਾ ਅਤੇ ਕੁਛ ਨਕਦੀ ਚੋਰੀ ਕਰ ਲਈ ਸੀ, ਠੀਕ ਹੈ।
ਜੀ। ਜੀ।
ਜਿਹੜਾ ਕਿ ਅਸੀਂ ਫਿਰ ਉੱਥੇ ਮੌਕੇ 'ਤੇ ਡੋਗ ਸਕੁਐਡ ਨੂੰ ਬੁਲਾਇਆ ਅਤੇ ਉਹਦੇ ਬਾਰੇ ਜਾਂਚ ਪੜਤਾਲ ਕੀਤੀ ਗਈ, ਸੀ ਸੀ ਟੀ ਵੀ ਜਿਹੜੇ ਕੈਮਰੇ ਉਹ ਚੈੱਕ ਕੀਤੇ ਜਾ ਰਹੇ ਆ।
ਅਜੇ ਤੱਕ ਪੱਕਾ ਕੋਈ ਪਤਾ ਨਹੀਂ ਲੱਗਿਆ ਅਜੇ ਤੱਕ ਜੀ?
ਜਾਂਚ ਚੱਲ ਰਹੀ ਆ, ਜਦੋਂ ਵੀ ਪਤਾ ਲੱਗਦਾ ਜੇ ਕਿਸੇ ਬਾਰੇ ਵੀ, ਜੇ ਜਿਹੜੇ ਸ਼ੱਕੀ ਵਿਅਕਤੀਆਂ ਨੂੰ ਹੁਣ ਪਤਾ ਕਰਦੇ ਆ, ਜੇ ਕੁਛ ਵੀ ਗੱਲਬਾਤ ਸਾਹਮਣੇ ਆਉਂਦੀ ਆ ਅਤੇ ਉਹਨਾਂ ਨੂੰ ਚੋਰਾਂ ਬਾਰੇ ਜਲਦ ਤੋਂ ਜਲਦ ਪਤਾ ਪਤਾ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਜੀ। ਜੀ, ਅਤੇ ਕਾਰਵਾਈ ਅਗਲੀ ਜਾਰੀ ਰੱਖੀ ਜੀ।
ਹਾਂਜੀ ਹਾਂਜੀ ਕਾਰਵਾਈ ਚੱਲ ਰਹੀ ਹੈ, ਪਰਚਾ ਦਰਜ ਹੋ ਚੁੱਕਾ ਆ ਅਤੇ ਜਿਹੜੀ ਆ ਤਫਤੀਸ਼ ਉਹ ਚੱਲ ਰਹੀ ਹੈ।
ਜੀ।
ਹਾਂਜੀ।